ਬਹੁਤ ਸਾਰੀਆਂ ਤਾਂ ਇੰਨੀਆਂ ਕੁ ਬਦਤਮੀਜ਼ੀ ਦੇ ਨਾਲ ਪੇਸ਼ ਆਉਂਦੀਆਂ ਨਾ ਕਿ ਪਤੀ ਜਦੋਂ ਮਾੜਾ ਜਿਹਾ ਉੱਚਾ ਬੋਲੇ ਨਾ, ਖਬਰਦਾਰ ਜੇ ਤੋਂ ਬਾਅਦ ਮੈਨੂੰ ਬੋਲਿਆ ਤਾਂ, ਐਦਾਂ ਉਂਗਲ ਕਰਕੇ ਐ ਪੂਰੇ ਰੋਬ ਨਾਲ, ਮੈਂ ਵੀ ਫਲਾਨਿਆਂ ਦੀ ਆ। ਮੁਕਾਬਲਾ ਚੱਲਦਾ ਅੱਜ ਕੱਲ੍ਹ, ਮੈਂ ਫਲਾਨਿਆਂ ਦੀ ਆ, ਮੈਂ ਖੂੰਜੇ ਲਾ ਕੇ ਰੱਖ ਦੂੰਗੀ ਸਾਰਿਆਂ ਨੂੰ। ਤੇ ਕੀ ਤੂੰ ਖੂੰਜੇ ਲਾਉਣ ਆਈ ਸੀ? ਆਪਦਾ ਘਰ ਵਸਾਉਣ ਨਹੀਂ ਆਈ ਸੀ? ਤੈਨੂੰ ਬਾਬਲ ਨੇ ਵਿਆਹ ਕੇ ਭੇਜ ਦਿੱਤਾ, ਘੱਲ ਦਿੱਤਾ, ਕੀ ਤੂੰ ਆਪਣੇ ਘਰ ਨੂੰ ਖੂੰਜੇ ਲਾਉਣ ਆਈ ਸੀ? ਜਿਹਨੂੰ ਤਾਲੀਮ ਹੀ ਨਹੀਂ ਖੁਦਾ ਦੇ ਕਲਾਮ ਦੀ, ਜਿਹਨੂੰ ਪਤਾ ਹੀ ਨਹੀਂ ਪਰਮੇਸ਼ਰ ਦੇ ਵਚਨ ਦਾ, ਉਹਦੀ ਰੀਸ ਨਹੀਂ ਕਰਨੀ। ਮਾਸੀਆਂ ਦੀ, ਚਾਚੀਆਂ ਤਾਈਆਂ ਦੀ ਜਾਂ ਹੋਰ ਕੋਈ ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਦੀ, ਉਹਨਾਂ ਕੁੜੀਆਂ ਦੀ ਰੀਸ ਨਹੀਂ ਕਰਨੀ। ਭੈਣਾਂ ਨੇ, ਬੱਚੀਆਂ ਨੇ, ਉਹਨਾਂ ਦੀ ਰੀਸ ਨਹੀਂ ਕਰਨੀ, ਕਿਉਂਕਿ ਉਹਨਾਂ ਕੋਲੇ ਤਾਲੀਮ ਹੀ ਨਹੀਂ ਹੈ। ਉਨ ਉਹਨਾਂ ਕੋਲੇ ਪਰਮੇਸ਼ਰ ਦਾ ਕਲਾਮ ਹੀ ਨਹੀਂ ਹੈ। ਉਹਨਾਂ ਨੇ ਕੁਝ ਸਿੱਖਿਆ ਸਮਝਿਆ ਹੀ ਨਹੀਂ ਹੈ। ਤੁਸੀਂ ਜਦੋਂ ਬਚਪਨ ਤੋਂ ਛੋਟੇ ਛੋਟੇ ਹੁੰਦੇ ਸੀ, ਉਦੋਂ ਤੋਂ ਸਿੱਖਦੇ ਆ ਰਹੇ ਹੋ, ਆ ਰਹੇ ਹੋ ਕਿ ਨਹੀਂ ਸਿੱਖਦੇ ਆ ਰਹੇ ਹੋ ਨਾ? ਫਿਰ ਸਾਡੇ ਵਿੱਚ ਉਹੋ ਜਿਹੀਆਂ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਜੋ ਦੂਸਰੇ ਤੁਹਾਡੇ ਰਿਸ਼ਤੇਦਾਰਾਂ ਦੀਆਂ ਬੇਟੀਆਂ ਵਿੱਚ ਜਾਂ ਦੂਸਰੇ ਹੋਰ ਇੱਧਰ ਉੱਧਰ ਪਰਿਵਾਰਾਂ ਦੇ ਵਿੱਚ ਬੇਟੀਆਂ ਜਿਹੜੀਆਂ, ਉਹਨਾਂ ਦੀਆਂ ਗੱਲਾਂ ਤੁਹਾਡੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਫਿਰ ਤੁਹਾਡੇ ਵਿੱਚ ਪਰਮੇਸ਼ਵਰ ਦੀ ਭਗਤੀ ਕੀ ਹੋਈ? ਤੁਹਾਡੇ ਵਿੱਚ ਪਵਿੱਤਰ ਆਤਮਾ ਕੀ ਹੋਇਆ? ਤੁਹਾਡੇ ਵਿੱਚ ਖੁਦਾ ਦਾ ਕਲਾਮ ਕੀ ਹੋਇਆ? ਫਿਰ ਜੇ ਤੁਸੀਂ ਵੀ ਉਹਨਾਂ ਵਰਗੀਆਂ ਬਣਨ ਦੀ ਕੋਸ਼ਿਸ਼ ਕਰੋਗੇ। ਸੋ ਇਸ ਕਰਕੇ ਲਿਖਿਆ ਕਿ ਬੁੱਧਵਾਨ ਔਰਤ ਘਰ ਬਣਾਉਂਦੀ ਹੈ ਤੇ ਮੂਰਖਣੀ ਆਪਣੇ ਹੱਥੀਂ ਉਹਨੂੰ ਢਾਹ ਲੈਂਦੀ ਹੈ। ਅਸੀਂ ਬੁੱਧਵਾਨ ਬਣ ਕੇ ਚੱਲਣਾ, ਮੂਰਖ ਨਹੀਂ ਬਣਨਾ। ਹਾਲੇਲੂਇਆ।